ਪਿੰਡ ਭਟੇੜੀ ਦੇ ਖੇਤਾਂ ਵਿੱਚ ਪਰਾਲੀ ਦੇ ਬਣੇ ਡੰਪ ਵਿੱਚ ਪਰਾਲੀ ਦੀਆਂ ਗੱਠਾਂ ਨੂੰ ਅੱਗ ਲੱਗਣ ਕਾਰਨ ਲੱਖਾਂ ਦਾ ਨੁਕਸਾਨ ਹੋ ਗਿਆ। ਖੇਤਾਂ ਵਿੱਚ 500 ਏਕੜ ਦੇ ਲਗਭਗ ਇਕੱਠੀ ਕੀਤੀ ਗਈ ਪਰਾਲੀ ਦੀਆਂ ਗੱਠਾਂ ਸਨ, ਜੋ ਸੜ ਕੇ ਰਾਖ ਹੋ ਗਈਆਂ। ਹੈਰਾਨੀ ਦੀ ਗੱਲ ਇਹ ਰਹੀ ਕਿ ਅੱਗ ਲੱਗਣ ਵਾਲੇ ਖੇਤਾਂ ਦੇ ਨਾਲ ਹੀ ਇੱਕ ਪੈਟਰੋਲ ਪੰਪ ਸੀ ਅਤੇ ਜੇਕਰ ਹਵਾ ਦੂਜੇ ਪਾਸੇ ਨੂੰ ਜਾਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ। ਇਸ ਮੌਕੇ ਤੇ ਪਰਾਲੀ ਦੀਆਂ ਗੱਠਾਂ ਨੂੰ ਅੱਗ ਲੱਗਣ ਤੋਂ ਬਾਅਦ ਗੁੱਸੇ ਵਿੱਚ ਆਏ ਕਿਸਾਨਾਂ ਨੇ ਮੌਕੇ ਤੇ ਖੜੇ ਲੋਕਾਂ ਦਾ ਪਾਰਾ ਉਦੋਂ ਵੱਧ ਗਿਆ ਜਦੋਂ ਅੱਗ ਲੱਗਣ ਤੋਂ 2 ਘੰਟੇ ਬਾਅਦ fire brigade ਦੀਆਂ ਟੀਮਾਂ ਆਈਆਂ, ਜਿਸ ਕਰਕੇ ਉਹ ਕਾਫੀ ਭੜਕ ਗਏ।
ਆਹ ਦੇਖੋ ਸਰ, ਇਹਦਾ ਪ੍ਰੈਸ਼ਰ ਕਿੰਨਾ ਹੈਗਾ। ਇਹ ਅੱਗ ਬੁਝਾ ਦੂਗੀ, ਪੁੱਛੇ ਇਹਨਾਂ ਨੂੰ ਪਹਿਲਾਂ ਤਾਂ। ਡਿਊਟੀ ਲੈਂਦੇ ਆ 20, 25, 25 ਹਜ਼ਾਰ ਰੁਪਏ ਲੈਂਦੇ ਆ ਇਹ। ਆਹ ਦੇਖੋ ਪ੍ਰੈਸ਼ਰ। ਲੱਖਾਂ ਰੁਪਏ ਦੀ ਪਰਾਲੀ ਵਾਲੀ, ਕਰੋੜਾਂ ਦੇ ਹਿਸਾਬ ਨਾਲ 400 ਕਿੱਲੇ ਦੀ ਵੀਰੇ, ਜਦ ਅੱਗ ਲੱਗਦੀ ਆ ਖੇਤਾਂ 'ਚ ਜਾਂਦੇ ਬਹੁਤ ਭੱਜ ਭੱਜ ਕੇ ਜਾਂਦੇ ਆ। ਹੁਣ 400 ਕਿੱਲੇ ਦੀ ਪਰਾਲੀ ਜਲ ਗਈ, ਹੁਣ ਦੱਸੋ ਕੌਣ ਜ਼ਿੰਮੇਦਾਰ ਇਹਦਾ? ਸਰ, ਪਤਾ ਹੀ ਨਹੀਂ ਕਿਆ ਹੋਇਆ ਕਿਆ ਨਹੀਂ।
ਨਹੀਂ, ਰੋਡ ਵਿੱਚ ਹੈ ਜੀ ਇਹ?
ਪਿੰਡ ਭਟੇੜੀ 'ਚ ਹੈ ਜੀ।
Near petrol pump.
ਉੱਪਰ ਦਾ ਪੰਪ ਜੀ। ਦੂਈ ਗੱਡੀ ਆਈ ਆ ਸਾਰੀ ਦਾ ਕੋਲ। ਪਹਿਲੀ ਗੱਡੀ ਆਈ, ਪਹਿਲੀ ਗੱਡੀ ਜਮੇ 10-5 ਮਿੰਟ ਚੱਲੀ ਆ, ਜਿਹੜਾ ਪਾਣੀ ਮੁੱਕ ਗਿਆ ਉਹ ਚ। ਚੱਲ ਹੁਣ ਦੂਈ ਗੱਡੀ ਆਈ ਆ, ਦੂਈ ਦਾ ਇੱਕ ਦਾ ਪ੍ਰੈਸ਼ਰ ਠੀਕ ਹੈ, ਇੱਕ ਦਾ ਪੰਪ ਖਰਾਬ ਹੈ। ਆਹ ਕਹਿੰਦਾ ਪ੍ਰੈਸ਼ਰ ਹੈ ਇਹਦਾ, ਆਹ ਦੱਸੋ ਪ੍ਰੈਸ਼ਰ, ਟੂਟੀ ਵਾਲਾ ਪ੍ਰੈਸ਼ਰ ਹੈ ਇਹਦਾ ਜੀ।
ਇਹ fire brigade ਦੀ ਗੱਡੀ ਦਾ?
ਉਹੀ ਗੱਡੀ ਆਈ ਆ ਸਰ, ਦੂਈ ਗੱਡੀ ਆਈ ਆ, ਦੂਈ ਗੱਡੀ ਵੀ ਅੱਧਾ ਘੰਟਾ ਮਸੀ ਚੱਲੀ ਆ, 10 ਮਿੰਟ, ਉਹ ਵੀ ਖਤਮ ਹੋ ਚੱਲੀ ਜੀ, ਉਹ ਵੀ ਲੈ ਚੱਲੇ ਗੱਡੀ।
ਨਹੀਂ, ਰੋਡ ਵਿੱਚ ਹੈ ਜੀ ਇਹ?
ਪਿੰਡ ਭਟੇੜੀ 'ਚ ਹੈ ਜੀ।
Near petrol pump.
ਉੱਪਰ ਦਾ ਪੰਪ ਜੀ। ਦੂਈ ਗੱਡੀ ਆਈ ਆ ਸਾਰੀ ਦਾ ਕੋਲ। ਪਹਿਲੀ ਗੱਡੀ ਆਈ, ਪਹਿਲੀ ਗੱਡੀ ਜਮੇ 10-5 ਮਿੰਟ ਚੱਲੀ ਆ, ਜਿਹੜਾ ਪਾਣੀ ਮੁੱਕ ਗਿਆ ਉਹ ਚ। ਚੱਲ ਹੁਣ ਦੂਈ ਗੱਡੀ ਆਈ ਆ, ਦੂਈ ਦਾ ਇੱਕ ਦਾ ਪ੍ਰੈਸ਼ਰ ਠੀਕ ਹੈ, ਇੱਕ ਦਾ ਪੰਪ ਖਰਾਬ ਹੈ ਇਹਦਾ।
ਕਿੰਨੇ ਏਕੜ ਦੀ ਪਰਾਲੀ ਤੀ ਜੀ ਇਹ?
500 ਏਕੜ ਦੀ ਪਰਾਲੀ ਹੈ ਜੀ। 9:07 ਤੇ ਅੱਗ ਲੱਗੀ ਹੈ ਜੀ ਇਹ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਜੀ 10:30 ਵਜੇ।
ਠੀਕ ਹੈ ਜੀ।
10:30 ਵਜੇ ਆਈਆਂ ਜੀ। 10:30 ਵਜੇ ਆਉਣ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਨਾ ਪਾਈਪ ਆ ਜੀ ਸਹੀ।
ਕਿੰਨੀ ਲੇਟ ਆਈਆਂ ਗੱਡੀਆਂ ਇਹ?
1.5 ਘੰਟਾ ਲੇਟ ਜੀ।
ਠੀਕ ਹੈ ਜੀ।
ਹਾਂਜੀ।
ਆਪਣਾ ਕਿੰਨਾ ਨੁਕਸਾਨ ਹੋਇਆ ਜੀ ਇਹ ਕਿੰਨੇ?
ਨੁਕਸਾਨ 500 ਏਕੜ ਦਾ ਜੀ, ਮਤਲਬ ਇਹ।
ਲਗਭਗ ਕਿੰਨਾ ਮਤਲਬ?
ਲਗਭਗ ਮਤਲਬ 25 ਕੁ ਲੱਖ ਰੁਪਏ ਦਾ ਮੰਨ ਕੇ ਚੱਲੋ ਜੀ।
ਠੀਕ ਹੈ ਜੀ।
ਹਾਂਜੀ।
ਇਹ ਜਿਹੜੀ ਜ਼ਮੀਨ ਆ ਆਪਣੀ ਇਹ?
ਇਹ ਜ਼ਮੀਨ ਠੇਕੇ ਤੇ ਲਈ, ਰੈਂਟ ਤੇ ਲਈ ਹੋਈ ਹੈ ਜੀ। ਭਟੇੜੀ ਦੇ ਬੰਦੇ ਜਗਤਾਰ ਸਿੰਘ ਦੀ ਜ਼ਮੀਨ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ।
ਸਰ, ਉਸ ਤੋਂ ਬਾਅਦ ਪਹਿਲੀ ਗੱਡੀ ਤਾਂ ਮੰਨ ਲਓ ਇਹਨਾਂ ਨੇ ਚਲਾਈ ਨਹੀਂ ਹੈਗੀ, ਕਹਿੰਦੇ ਪਾਣੀ ਖਤਮ ਹੋ ਗਿਆ, 5 ਮਿੰਟ ਚਲਾਉਣ ਤੋਂ ਬਾਅਦ ਚਲੇ ਗਈ। ਦੂਜੀ ਗੱਡੀ ਆ ਗਈ, ਅੱਧਾ ਘੰਟਾ ਖੜੇ ਰਹੇ, ਟੂਟੀ ਵਾਂਗ ਚਲਾਈ ਰੱਖੀ। ਇੱਕ ਬੰਦੇ ਦੀ ਸ਼ਰਾਬ ਪੀਤੀ ਹੋਈ ਸੀ fire brigade ਵਾਲੇ ਦੀ, ਉਹ ਵੀਡੀਓ ਬਣਾ ਰਿਹਾ ਖੜਾ ਵਿੱਚ। ਉਸ ਤੋਂ ਬਾਅਦ ਉਹਨੂੰ ਕਿਹਾ ਪਾਈਪ ਚਲਾ ਦੇ, ਕਹਿੰਦਾ ਚੱਲਦਾ ਨਹੀਂ ਹੈਗਾ, ਮੇਰੇ ਪਾਈਪ ਲੀਕ ਨੇ, ਫਟੇ ਹੋਏ ਨੇ। ਉਸ ਤੋਂ ਬਾਅਦ ਪੁਲਿਸ ਵਾਲੇ ਨੇ ਆ ਕੇ ਉਹ ਤੋਂ ਪਾਈਪ ਚਲਵਾਇਆ। ਉਹਨੂੰ ਪੁੱਛਿਆ ਕਿ ਉਦੋਂ ਦਾ ਪਾਈਪ ਕਿਉਂ ਨਹੀਂ ਚਲਾਇਆ ਹੈਗਾ? ਕਹਿੰਦਾ ਮੈਂ fire brigade ਦੀ ਗੱਡੀ ਖਾਲੀ ਥੋੜ੍ਹਾ ਨਾ ਕਰਨੀ ਆ। ਉਹ ਗੱਡੀ ਖਾਲੀ ਕਰਨ ਵਾਸਤੇ ਆਇਆ ਤਾ ਕਿ ਅੱਗ ਬੁਝਾਉਣ ਵਾਸਤੇ ਆਇਆ ਤਾ ਜੀ? SHO ਆ ਕੇ ਕਹਿੰਦਾ ਉਰੇ, ਕਹਿੰਦਾ ਤੁਸੀਂ ਇੰਸ਼ੋਰ ਕਰਾਈ ਹੋਈ ਆ ਮਾਲਕ, ਤਾਂ ਆਪਣੇ ਆਪ ਮਾਲਕ ਨੇ ਆਪ ਅੱਗ ਲਾਈ ਹੈ ਇੰਸ਼ੋਰ ਲੈਣ ਵਾਸਤੇ।
ਬਹੁਤ ਜ਼ਿਆਦਾ ਪਰਾਲੀ ਇਕੱਠੀ ਕਰੀ ਹੋਈ ਸੀ ਇੱਥੇ।
ਹਾਂਜੀ।
ਜਿਹੜੀ ਕਿ 2-3 ਘੰਟੇ ਤੋਂ ਅੱਗ ਲੱਗੀ ਹੋਈ ਆ।
ਕੋਈ ਕਿਸੇ ਨੇ ਹੁਣ ਤੱਕ ਇੱਕ ਦੋ ਗੱਡੀਆਂ ਆਈਆਂ, ਪਰ ਨਾ ਤਾਂ ਸੈਟੇਲਾਈਟ ਤੇ ਕਿਸੇ ਨੂੰ ਪਤਾ ਲੱਗ ਰਿਹਾ ਵੀ ਇੰਨੀ ਅੱਗ ਲੱਗੀ ਹੋਈ ਆ। ਜੇ ਕਿ ਕਿਤੇ ਅਸੀਂ ਖੇਤਾਂ 'ਚ ਮਾੜੀ ਮੋਟੀ ਅੱਗ ਲੱਗ ਜਾਂਦੀ, ਉਦੋਂ ਸੈਟੇਲਾਈਟ ਵੀ ਜਦੇ ਦੱਸ ਦਿੰਦੀ ਆ। ਹੁਣ ਕੋਈ ਨਾ ਮਹਿਕਮੇ ਵਾਲਾ ਆਇਆ, ਸਿਰਫ ਦੋ ਗੱਡੀਆਂ ਆਈਆਂ, ਇਹਨਾਂ ਤੇ ਵੀ ਕੋਈ ਕੰਟਰੋਲ ਨਹੀਂ ਹੋਇਆ। 400 ਏਕੜ ਦੀ ਇਕੱਠੀ ਕਰੀ ਹੋਈ ਪਰਾਲੀ ਨੂੰ ਕੋਈ ਇੱਥੇ ਕੋਈ ਰਾਹਤ ਨਹੀਂ ਮਿਲੀ। ਇਹਦੇ ਨਾਲ ਬਿਲਕੁਲ ਪੂਰੀ ਜਲ ਕੇ ਸੁਆਹ ਹੋ ਰਹੀ ਆ। ਕੋਈ ਅੱਜ ਹੁਣ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ, ਕੋਈ ਮਹਿਕਮੇ ਦਾ ਨਹੀਂ, ਕੋਈ ਕੁਛ ਨਹੀਂ ਹੁਣ ਤੱਕ ਆਇਆ ਇੱਥੇ। ਜੇ ਕਿਤੇ ਖੇਤਾਂ 'ਚ ਅੱਗ ਲੱਗ ਜਾਂਦੀ ਆ ਤਾਂ ਉਦੋਂ ਜਦੇ ਹੀ ਪ੍ਰਸ਼ਾਸਨ ਵੀ ਖੜਾ ਹੋ ਜਾਂਦਾ ਹੈ, ਪੁਲਿਸ ਵੀ ਆ ਜਾਂਦੀ ਹੈ। ਹੁਣ ਤੱਕ ਕੋਈ ਕਿਸੇ ਨੇ ਗੌਰ ਨਹੀਂ ਕਰੀ। 2-3 ਘੰਟੇ ਹੋ ਗਏ ਅੱਗ ਲੱਗੀ ਨੂੰ।
ਇਹਦੇ ਤੇ ਪੂਰੀ ਗੌਰ ਕਰਨੀ ਚਾਹੀਦੀ ਹੈ ਪ੍ਰਸ਼ਾਸਨ ਨੂੰ। ਆਹ ਦੇਖ ਰਹੀ ਆ ਅੱਗ ਲੱਗੀ ਹੋਈ, 1.25 ਏਕੜ ਨੂੰ ਅੱਗ ਲੱਗ ਗਈ, ਪਰ ਦੋ ਗੱਡੀਆਂ ਆਈਆਂ, ਉਹਨਾਂ ਦਾ ਪ੍ਰੈਸ਼ਰ ਹੀ ਨਹੀਂ। ਕਿਸਾਨ ਦੀ ਅੱਗ ਲੱਗੀ ਖੇਤਾਂ 'ਚ ਦਿਖ ਰਹੀ ਹੈ ਪ੍ਰਸ਼ਾਸਨ ਨੂੰ। ਹੁਣ ਸੈਟਲਾਈਟ ਇਹਨਾਂ ਦੀ ਕਿੱਥੇ ਗਈ?
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।